ਛੱਬੀ ਨਵੰਬਰ ਨੂੰ ਸਵੇਰੇ ਨੌਂ ਵਜੇ ਤੋਂ ਉਨੱਤੀ ਨਵੰਬਰ ਸ਼ਾਮ ਛੇ ਵਜੇ ਤੱਕ ਬੁੰਗਾ ਸਾਹਿਬ ਰੇਲਵੇ ਫਾਟਕ ਬੰਦ ਰਹੇਗਾ। ਛੱਬੀ ਨਵੰਬਰ ਸਵੇਰੇ ਨੌਂ ਵਜੇ ਤੋਂ ਉਨੱਤੀ ਨਵੰਬਰ ਸ਼ਾਮ ਛੇ ਵਜੇ ਤੱਕ ਬੁੰਗਾ ਸਾਹਿਬ ਵਾਲਾ ਫਾਟਕ ਰਿਪੇਅਰ ਦੇ ਕਾਰਨ ਬੰਦ ਰਹੇਗਾ। ਰੇਲਵੇ ਵਿਭਾਗ ਵੱਲੋਂ ਇਸ ਸਬੰਧ ਵਿੱਚ ਇੱਕ ਪੱਤਰ ਲਿਖ ਕੇ ਉਪ ਮੰਡਲ ਮੈਜਿਸਟਰੇਟ ਸ਼੍ਰੀ ਅਨੰਦਪੁਰ ਸਾਹਿਬ ਨੂੰ ਭੇਜੀ ਗਈ। ਇਸ ਪੱਤਰ ਦੇ ਵਿੱਚ ਲਿਖਿਆ ਗਿਆ ਕਿ railway level crossing gate number gate number ਸੱਠ ਸੀ, ਜੋ ਕਿ ਰੇਲਵੇ ਕੇਐਮ ਇਕਹੱਤਰ ਬਟਾ ਗਿਆਰਾਂ ਮਨਫੀ ਬਾਰਾਂ ਭਰਤਗੜ੍ਹ ਅਤੇ ਕੀਰਤਪੁਰ ਸਾਹਿਬ ਰੇਲਵੇ ਸਟੇਸ਼ਨਾਂ ਦੇ ਵਿਚਕਾਰ ਹੈ, ਦੀ ਰਿਪੇਅਰ ਕੀਤੀ ਜਾਣੀ ਹੈ। ਰੇਲਵੇ ਲਾਈਨ ਦੀ ਰਿਪੇਅਰ ਦੇ ਕਾਰਨ ਆਉਣ ਜਾਣ ਵਾਲਿਆਂ ਦੀ ਸੁਰੱਖਿਆ ਨੂੰ ਧਿਆਨ ਵਿੱਚ ਰੱਖਦੇ ਹੋਏ ਇਹ ਰੇਲਵੇ ਕਰਾਸਿੰਗ ਤਿੰਨ ਦਿਨ ਦੇ ਲਈ ਆਵਾਜਾਈ ਲਈ ਬੰਦ ਕਰ ਦਿੱਤਾ ਗਿਆ ਹੈ। ਇਸ ਲਈ ਟ੍ਰੈਫਿਕ ਨੂੰ ਦੂਸਰੇ ਰਸਤੇ ਡਾਈਵਰਟ ਕੀਤਾ ਜਾਵੇ। ਇਸ ਪੱਤਰ ਦਾ ਉਤਾਰਾ ਆਰਪੀਐਫ ਨੰਗਲ, ਥਾਣਾ ਮੁਖੀ ਕੀਰਤਪੁਰ ਸਾਹਿਬ, ਜੀਆਰਪੀ ਇੰਚਾਰਜ ਰੂਪਨਗਰ, ਸਬੰਧਿਤ ਪਿੰਡਾਂ ਦੇ ਸਰਪੰਚਾਂ ਦੇ ਨਾਲ-ਨਾਲ ਹੋਰ ਵਿੰਗਾਂ ਨੂੰ ਵੀ ਸੂਚਿਤ ਕੀਤਾ ਗਿਆ। ਇਸ ਲਈ ਇਸ ਰਸਤੇ ਤੋਂ ਰੋਜ਼ਾਨਾ ਆਉਣ ਜਾਣ ਵਾਲੇ ਇਲਾਕਾ ਨਿਵਾਸੀ ਛੱਬੀ ਨਵੰਬਰ ਸਵੇਰੇ ਨੌਂ ਵਜੇ ਤੋਂ ਉਨੱਤੀ ਨਵੰਬਰ ਸ਼ਾਮ ਛੇ ਵਜੇ ਤੱਕ ਤੋਂ ਨਾ ਆਵੇ ਅਤੇ ਜਾਵੇ। ਇਸ ਸੂਚਨਾ ਨੂੰ ਹੋਰ ਲੋਕਾਂ ਦਾ ਵੀ ਪਹੁੰਚਾਇਆ ਜਾਵੇ ਤਾਂ ਕਿ ਲੋਕਾਂ ਨੂੰ ਬੰਦ ਫਾਟਕ ਦੇ ਕਾਰਨ ਕਿਸੇ ਵੀ ਸਮੱਸਿਆ ਦਾ ਸਾਹਮਣਾ ਨਾ ਕਰਨਾ ਪਵੇ।